ਬਜਟ ਵਿੱਚ ਜੇ ਸਹੀ ਦੇਖਿਆ ਜੇ ਆਮ ਲੋਕਾਂ ਲਈ ਖਾਸ ਤੌਰ ਤੇ ਕਿਸਾਨਾਂ ਲਈ ਕੁਝ ਨਹੀਂ ਇਹ ਸਾਰਾ ਡਰਾਮਾ ਇਹਦੇ ਵਿੱਚ ਨਾ ਤਾਂ ਤੁਸੀਂ ਕਿੰਨੀ ਦੇਰ ਤੋਂ ਇੱਕ ਅੰਦੋਲੀ ਚੱਲਿਆ ਆਉਂਦਾ ਜਿਹੜਾ ਲਿਖ ਕੇ ਵੀ ਮੰਗਲ ਦਿੱਤੀਆਂ ਵੀ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਾਵਾਂਗੇ ਅਸੀਂ ਕਰਜ਼ਾ ਮਾਫੀ ਕਰਾਂਗੇ ਇਹ ਕੱਖ ਉਸ ਪਾਸੇ ਇੱਕ ਕਦਮ ਨਹੀਂ ਪੁੱਟਿਆ ਕੋਈ ਕਿਸੇ ਪਾਸੇ ਕੋਈ ਹਿੰਦ ਤੱਕ ਵੀ ਨਹੀਂ ਤੇ ਉਹਦਾ ਮਤਲਬ ਸਰਕਾਰ ਕਿਸਾਨਾਂ ਲਈ ਕੁਝ ਵੀ ਨਹੀਂ ਕਰਨਾ ਚਾਹੁੰਦੀ ਇਹ ਸਾਰਾ ਤਕੋਂ ਅੰਗਰੇਜ਼ ਟੂਟਨ ਕਾਰਪੋਰਟਾਈਜੇਸ਼ਨਲ ਜਾ ਰਹੀ ਹੈ ਸਰਕਾਰ ਇਹ ਬਜਟ ਨੂੰ ਇਸੇ ਪਾਸੇ ਸੇਵਿਤ ਹੈ ਇੱਕ ਕਿਸਾਨਾਂ ਨੂੰ ਚੌਕਸ ਹੋਣ ਦਾ ਸਮਾਂ ਵੇਖੋ ਲੇਕਿਨ ਸੋਪਰ ਮੈਨੂੰ ਲੱਗਦਾ ਜੀ ਵੀ ਇਹ ਸਰਕਾਰ ਏਡੀ ਛੇਤੀ ਪਿੱਛੇ ਹਟਣ ਵਾਲੀ ਹੈ ਨਹੀਂ ਉਹ ਤਾਂ ਜਦੋਂ ਪ੍ਰੋਪੋਜ਼ਲ ਆਏਗੀ ਸੋਮਨੇ ਪਤਾ ਨਹੀਂ ਕੀ ਹੋਊਗਾ ਹਾਲੇ ਪਹਿਲਾਂ ਨਹੀਂ ਕੁਝ ਕਹਿ ਸਕਦੇ ਉਹਦੇ ਤੇ ਔਰ ਉਹ ਕੰਟਰੈਕਟ ਵਾਲੀ ਤਾਂ ਕੋਈ ਵੀ ਸਾਨੂੰ ਮਨਜ਼ੂਰ ਲੀਵੇ ਕੰਟਰੈਕਟ ਲੈ ਕੇ ਖਰੀਦ ਸੋਸ ਨਿਮਨ ਗਰੰਟੀ ਚਾਹੀਦੀ ਹੈ ਕਰਨ ਨੂੰ ਤੇ ਗ੍ਰੀਡ ਦੀ ਗਰੰਟੀ ਉਹਦੇ ਕੋ ਕੀ ਮੰਗਦੇ ਜੀ ਮਿਨਿਮਮ ਐਲਿਮੀਨੇਸ਼ਨ ਪ੍ਰਾਈਸ ਨਹੀਂ ਹੈ ਮੁਨਾਫਾ ਬਖਸ਼ ਪ੍ਰਾਈਸ ਨਹੀਂ ਅਸੀਂ ਕਹਿੰਦੇ ਮਿਨਿਮਮ ਜੇ ਤੁਸੀਂ ਤੈਅ ਕਰ ਦੋ ਇੰਨੇ ਰਾਈਡਰ ਨੇ ਸੀਐਸਸੀਪੀ ਦੇ ਉੱਤੇ ਲੱਗੇ ਹੋਏ ਭਾਅ ਮਿੱਥਣ ਦੇ ਉਹ ਉੱਤੇ ਪਾਬੰਦੀ ਹੈ ਵੀ ਜੇ ਤੁਸੀਂ ਜਿਹੜਾ ਤੁਸੀਂ ਭਾਅ ਮਿੱਥੋਗੇ ਇਸ ਗੱਲ ਦਾ ਖਿਆਲ ਰੱਖਣਾ ਉਹਦੇ ਨਾਲ ਮਹਿੰਗਾਈ ਨਾ ਹੋਵੇ ਮਹਿੰਗਾਈ ਤਾਂ ਡੀਜ਼ਲ ਦਾ ਰੇਟ ਵਧ ਗਿਆ ਉਹ ਉਹ ਤੋਂ ਬਾਅਦ ਆ ਟ੍ਰਾਂਸਪੋਰਟ ਕਾਸਟ ਵੱਧ ਜਾਂਦੀ ਹੈ ਉਹ ਤੋਂ ਬਾਅਦ ਫਿਰ ਤੁਸੀਂ ਜਿਹੜਾ ਮਹਿੰਗਾਈ ਹੋ ਜਾਂਦੀ ਹੈ ਸਭਾ ਤੁਸੀਂ ਕਿਸਾਨ ਨੂੰ ਕਹੋਗੇ ਜੀ ਇਸੇ ਤਰ੍ਹਾਂ ਉਹ ਉਹਨੇ ਵੀ ਲਿਖਿਆ ਵੀ ਤੁਸੀਂ ਇੰਪੋਰਟ ਐਕਸਪੋਰਟ ਹੋਵੇ ਤੇ ਆਮ ਤੌਰ ਤੇ ਤੁਸੀਂ ਇੰਡਸਟਰੀਅਲ ਕਾਸਟ ਸਟਰਕਚਰ ਦਾ ਧਿਆਨ ਰੱਖਣਾ ਹੈ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਹੈ ਡਿਮਾਂਡ ਸਪਲਾਈ ਦਾ ਧਿਆਨ ਰੱਖਣਾ ਹੈ ਇੰਟਰਨੈਸ਼ਨਲ ਪ੍ਰਾਈਸਿਸ ਦਾ ਇਹ ਕਿਸਾਨ ਦੇ ਕੰਮ ਨਹੀਂ ਇਹ ਤੇ ਸਰਕਾਰ ਦੀ ਪਾਲਿਸੀ ਹੈ ਇਹਦਾ ਮਤਲਬ ਨਹੀਂ ਸਰਕਾਰ ਦੀ ਪਾਲਿਸੀ ਐਂਟੀ ਫਾਰਮਰ ਨੇ ਉਹਦਾ ਅਸਰ ਕਿਸਾਨ ਤੇ ਹੋਈ ਜਾਏ ਉਹਨੇ ਮਰਨ ਦੇ ਤੁਸੀਂ ਆਪਣੇ ਤੱਕ ਸੀਮਿਤ ਰਹੋ 인ਫਲੇਸ਼ਨ ਕੰਟਰੋਲ ਕਰਨ ਲਈ ਵਾਸਤੇ ਤੁਸੀਂ ਕਿਸਾਨ ਨੂੰ ਰਗੜਾ ਲਾਈ ਜਾਓ ਸੀਐਸਪੀ ਨੂੰ ਬੰਗਲੌਰ ਲਈ C2 50% ਕੇ ਨੂੰ ਤਾਂ ਛੂਟ ਬੋਲਣ ਦਾ ਠੇਕਾ ਹੀ ਲੈ ਲਿਆ ਤੁਸੀਂ ਛੂਟ ਬੋਲ ਬੋਲ ਕੇ ਤੁਸੀਂ ਕਹੀਂ ਜਾਓ ਪ੍ਰੈਡੀਐਸੀ ਦਾ C2 FN ਦਿੰਦੇ 50% ਫਰਮਿਲੀਅਰ ਉਹ ਵੀ ਤੁਸੀਂ ਕੀ ਉਹਦੇ ਕਿਸੇ ਹਰ ਕਿਸਾਨ ਕੋਲ ਮਿਨਿਮਮ ਮਿਨਿਮਮ 25 30 ਲੱਖ ਦੀ ਤੇ ਮਸ਼ੀਨਰੀ ਉਹਦੇ ਛੋਟੇ ਕਿਸਾਨ ਦੇ ਕੋਲ ਵੀ ਅੱਜ ਦੇ ਸਮੇਂ 'ਚ ਉਹਦੀ ਡੈਪ੍ਰੀਸੀਏਸ਼ਨ ਕਿਤੇ ਇੱਕ ਹੋਰ ਕਰਨੀ ਕਰਨੀ ਤੁਸੀਂ ਹਰ ਇਨਕਮ ਟੈਕਸ ਪੇ ਹੋ ਜੇ ਇਹਦੇ ਕੋਲ ਕਾਰ ਰੱਖੀ ਹੈ ਜੇ ਇਹਦੇ ਕੋਲ ਕੋਈ ਹੋਰ ਇੰਡਸਟਰੀ ਵਾਲੀ ਦੀ ਇੰਡਸਟਰੀ ਹੈ ਉਹਦੀ ਡੈਪ੍ਰੀਸੀਏਸ਼ਨ ਅਕਾਊਂਟ ਫੋਰ ਕਰਦੇ ਹੋ ਉਹਨੂੰ ਰਿਬੇਟ ਦੇ ਲਈ ਇਨਕਮ ਟੈਕਸ ਦੇ ਵਿੱਚ ਉਹਦੀ ਮਸ਼ੀਨਰੀ ਦਾ ਲਾਈਫ ਤੁਸੀਂ ਤੈਅ ਕਰਤੀ ਜਿਹੜੀ ਖੇਤੀ ਮਸ਼ੀਨਰੀ ਹੈ ਉਹਦੀ ਕੋਈ ਲਾਈਫ ਨਹੀਂ ਇਸ ਲਈ ਇਹ ਗੱਲਾਂ ਸਿੱਧ ਕਰਦੇ ਨੇ ਵੀ ਜਿਹੜੀ ਜਿਹੜੀ ਵੀ ਸਰਕਾਰ ਹੈ ਇਸ ਵੇਲੇ મોદી ਸਰਕਾਰ ਹੈ ਸੈਂਟਰ ਦੇ ਵਿੱਚ ਉਹ ਕੱਟੜ ਕਿਸਾਨ ਦੁਸ਼ਮਣ ਸਰਕਾਰ ਹੈ